ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਦੇਖਣਾ, ਕਿਉਂਕਿ ਅਧੂਰਾ ਗਿਆਨ ਕਿਸੇ ਕੰਮ ਦਾ ਨਹੀਂ ਹੁੰਦਾ। ਪੂਜਾ ਕਰਦੇ ਸਮੇਂ ਇਨ੍ਹਾਂ ਭਾਵਨਾਵਾਂ ਦਾ ਹੋਣਾ ਇੱਕ ਵਿਸ਼ੇਸ਼ ਸੰਕੇਤ ਦਿੰਦਾ ਹੈ। ਜਦੋਂ ਵੀ ਅਸੀਂ ਪਰਮਾਤਮਾ ਦੀ ਭਗਤੀ ਕਰਦੇ ਹਾਂ ਤਾਂ ਸਾਡੇ ਮਨ ਵਿੱਚ ਕਈ ਤਰ੍ਹਾਂ ਦੀਆਂ ਭਾਵਨਾਵਾਂ ਆਉਂਦੀਆਂ ਹਨ। ਕਦੇ-ਕਦੇ ਇਹ ਭਾਵਨਾਵਾਂ ਪੂਜਾ ਕਰਦੇ ਸਮੇਂ ਬੁਰੀਆਂ ਵੀ ਹੋ ਸਕਦੀਆਂ ਹਨ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਸਮੀਕਰਨਾਂ ਵਿੱਚ ਵੀ ਇੱਕ ਛੁਪਿਆ ਹੋਇਆ ਅਰਥ ਹੁੰਦਾ ਹੈ। ਪੂਜਾ ਚਿੰਨ੍ਹ। ਅਸੀਂ ਆਪਣੇ ਘਰ ਵਿੱਚ, ਮੰਦਰ ਵਿੱਚ, ਕਿਸੇ ਵੀ ਜਗ੍ਹਾ ਤੇ ਪੂਜਾ ਕਰਦੇ ਹਾਂ, ਚੰਗੇ ਭਵਿੱਖ ਲਈ ਅਰਦਾਸ ਕਰਦੇ ਹਾਂ। ਅਕਸਰ ਅਜਿਹਾ ਹੁੰਦਾ ਹੈ ਕਿ ਪੂਜਾ ਦੌਰਾਨ ਸਾਡੇ ਮਨ ਵਿੱਚ ਕਈ ਭਾਵਨਾਵਾਂ ਆ ਜਾਂਦੀਆਂ ਹਨ। ਆਮ ਤੌਰ ਤੇ ਪੂਜਾ ਦੇ ਸਮੇਂ ਮਨ ਵਿੱਚ ਜ਼ਿਆਦਾਤਰ ਸ਼ੁਭ ਭਾਵਨਾਵਾਂ ਹੀ ਆਉਂਦੀਆਂ ਹਨ, ਪਰ ਕਈ ਵਾਰ ਮਨ ਵਿੱਚ ਨਕਾਰਾਤਮਕ ਭਾਵਨਾ ਵੀ ਆਉਣ ਲੱਗ ਜਾਂਦੀਆਂ ਹਨ। ਹਾਲਾਂਕਿ ਇਹ ਪੂਜਾ ਦੌਰਾਨ ਮਨ ਭਟਕਣਾ ਕਾਰਨ ਹੋ ਸਕਦਾ ਹੈ। ਪੂਜਾ ਦੇ ਚਿੰਨ੍ਹ। ਪੂਜਾ ਕਰਦੇ ਸਮੇਂ ਅਚਾਨਕ ਹੰਝੂ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਰੱਬ ਅਸਲ ਵਿੱਚ ਤੁਹਾਡੀਆਂ ਪ੍ਰਾਰਥਨਾਵਾਂ ਸੁਣ ਰਿਹਾ ਹੈ, ਨਾਲ ਹੀ ਤੁਹਾਡੀ ਇੱਛਾ ਜਲਦ ਹੀ ਪੂਰੀ ਹੋਣ ਵਾਲੀ ਹੈ। ਪੂਜਾ ਦੌਰਾਨ ਮਨ ਦਾ ਭਟਕਣਾ। ਜੇਕਰ ਪੂਜਾ ਦੌਰਾਨ ਮਨ ਭਟਕਦਾ ਹੈ ਤਾਂ ਇਸ ਦੇ ਪਿੱਛੇ ਦੋ ਕਾਰਨ ਹੋ ਸਕਦੇ ਹਨ। ਪਹਿਲਾ, ਰਾਹੂ ਦੇ ਮਾੜੇ ਪ੍ਰਭਾਵਾਂ ਦੇ ਕਾਰਨ ਤੁਸੀਂ ਪੂਜਾ ਤੋਂ ਦੂਰ ਮਹਿਸੂਸ ਕਰਦੇ ਹੋ। ਦੂਜਾ, ਤੁਹਾਡੇ ਮਨ ਵਿੱਚ ਇੱਕੋ ਸਮੇਂ ਕਈ ਵਿਚਾਰ ਚੱਲ ਰਹੇ ਹਨ। ਪੂਜਾ ਦੌਰਾਨ ਡਰ ਮਹਿਸੂਸ ਕਰਨਾ। ਜੇਕਰ ਤੁਸੀਂ ਪੂਜਾ ਦੌਰਾਨ ਡਰ ਮਹਿਸੂਸ ਕਰਦੇ ਹੋ ਤਾਂ ਇਸ ਦੇ ਵੀ ਦੋ ਕਾਰਨ ਹਨ। ਪਹਿਲਾ, ਤੁਸੀਂ ਡਰਦੇ ਹੋ ਕਿ ਤੁਸੀਂ ਗਲਤ ਕੀਤਾ ਹੈ। ਦੂਜਾ, ਸ਼ਨੀ ਦੀ ਪਿੱਛਾ ਖੜੀ ਦ੍ਰਿਸ਼ਟੀ ਤੁਹਾਡੇ ਉੱਤੇ ਪੈ ਗਈ ਹੈ, ਜਿਸ ਕਰਕੇ ਡਰ ਪੈਦਾ ਹੁੰਦਾ ਹੈ। ਪੂਜਾ ਦੇ ਚਿੰਨ੍ਹ ਦੇ ਦੌਰਾਨ ਸੌ ਜਾਣਾ। ਪੂਜਾ ਦੌਰਾਨ ਨੀਂਦ ਨਾ ਆਉਣ ਦਾ ਕਾਰਨ ਸਿਹਤ ਹੋ ਸਕਦੀ ਹੈ, ਪਰ ਇਸ ਤੋਂ ਇਲਾਵਾ ਨੀਂਦ ਮਨ ਦੇ ਧੋਖੇ ਨੂੰ ਦਰਸਾਉਂਦੀ ਹੈ, ਯਾਨੀ ਜੇਕਰ ਮਨ ਵਿੱਚ ਕੋਈ ਬੁਰਾਈ ਹੋਵੇ ਤਾਂ ਵਿਅਕਤੀ ਨੂੰ ਨੀਂਦ ਜ਼ਿਆਦਾ ਆਉਣ ਲੱਗ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।